ਉਹ ਚਿੱਟੇ ਰੰਗ ਦਾ ਹੁੰਦਾ, ਉਹਨੂੰ whitepassport ਕਹਿ ਦਿੰਦੇ ਆ। ਆਹ ਹੁੰਦਾ whitepassport। ਬਾਹਰ ਜਾਣਾ ਕਿਹੜਾ ਸੌਖਾ। ਇਹਨੂੰ ਪਹਿਲਾਂ ਤਾਂ ਵਧਾਈਆਂ ਦਾ ਬੰਦੇ ਨੂੰ।
ਤੁਹਾਨੂੰ ਵੀ ਮਹਾਰਾਜ ਬਹੁਤ ਬਹੁਤ।
ਸੋਹਣੀ ਆ ਗੱਡੀ ਤਾਂ ਹਨਾ ਦੇਖਣ ਨੂੰ। ਤੇ ਕਿੰਨੇ ਦੀ ਪੈ ਗਈ ਆਪਾਂ ਨੂੰ ਵੀ ਇਹ? ਕਿਹੜਾ ਮਾਡਲ ਆ? ਇਹ ਭਾਵੇਂ ਅਸੀਂ ਸਾਡੀ ਕਰੋੜ ਦੀ ਲੈ ਆਈਏ, ਵਿੱਚ ਲੀਰ ਜ਼ਰੂਰ ਰੱਖਣੀ ਹੁੰਦੀ ਉਹ।
ਉਹ ਨਹੀਂ, ਕੋਈ ਚੱਕਰ ਨਹੀਂ।
ਹੁਣੇ ਕਹਿੰਦਾ ਮੈਂ ਘਰ ਨੂੰ ਚੱਲਾਂ।
ਤੂੰ ਫਿਰ ਪੈਗ ਬੋਤਲ ਤਾਂ ਲੈ ਕੇ ਹੀ ਜਾਣੀ ਭਾਜੀ ਘਰ ਨੂੰ, ਘਰ ਬਹਿ ਕੇ ਪੀਵਾਂਗੇ ਆਰਾਮ ਨਾਲ। ਤੂੰ ਹੁਣ ਖਾਣਾ ਪੀਣਾ ਨਹੀਂ।
ਹਾਂ, ਅੱਜ ਮੈਂ ਨਹੀਂ ਗਿਣਤੀ ਕਰਨੀ, ਤੁਸੀਂ ਗਿਣ ਕੇ ਦੱਸਿਓ ਕਿੰਨੇ ਮੋੜ ਆ ਇਹ।
ਤੂੰ ਤਾਂ।
ਹਾਂ, ਮੋੜ ਖਤਮ ਹੁੰਦੇ ਆ ਸਾਰੇ, ਮੂਹਰੇ ਆਪਣਾ ਘਰ ਆ ਗਿਆ। ਇੱਧਰਲੇ ਪਿੰਡਾਂ 'ਚੋਂ ਵਾਰਦਾਤ ਕਰਕੇ ਕੋਈ ਭੱਜਦਾ ਜਾਂ ਨੱਠਦਾ, ਸਾਨੂੰ ਤਾਂ ਰਹਿੰਦੀ ਰਹਿੰਦੀ, ਪੁਲਿਸ ਵਾਲਿਆਂ ਨੂੰ ਵੀ ਰਹਿੰਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਾਂ ਚੱਲੇ ਆ ਸ਼ਹਿਰ ਨੂੰ। ਸ਼ਹਿਰ ਜਾਣਾ ਹੈਗਾ, ਇੱਕ ਤਾਂ ਕੰਮੇ ਉਹ ਇਕੱਠੇ ਹੋ ਜਾਂਦੇ, ਕਰੀਏ ਕਿਆ, ਨਹੀਂ ਤਾਂ ਆਪਾਂ ਤੁਹਾਡੇ ਲਈ ਐਨ ਘੈਂਟ ਘੈਂਟ ਵੀਡੀਓ ਬਣਾ ਕੇ ਲਿਆਉਣੀ ਆ, ਸਾਡਾ ਟਾਈਮ ਹੀ ਨਹੀਂ ਲੱਗਦਾ। ਤੇ ਇੱਕ ਤਾਂ ਪਹਿਲਾਂ passport ਬਣਾਉਣਾ ਆ, ਸਾਡੇ ਬੰਦੇ ਨੂੰ ਮਤਲਬ ਇੰਗਲੈਂਡ ਤੋਂ ਆਏ ਨੂੰ ਹੋ ਗਏ ਛੇ ਪੰਜ ਕੁ ਸਾਲ ਹੋ ਗਏ, ਤੇ ਮੁੜ ਕੇ passport ਬਣਾਇਆ ਹੀ ਨਹੀਂ ਸੀ। ਉਹਦੇ ਕਰਕੇ ਹੁਣ ਤੇ ਇੱਕ ਹੈਗਾ ਪੰਗਾ ਹੈਗਾ whitepassport, ਜਿਹੜਾ ਚਿੱਟਾ passport ਨਹੀਂ ਹੁੰਦਾ, whitepassport ਉਹ ਹੁੰਦਾ ਵੀ ਜਦੋਂ ਕੋਈ ਬੰਦਾ ਜਿੱਦਾਂ ਹੁਣ ਮੰਨ ਲਾ ਇੰਗਲੈਂਡ 'ਚ ਸੀ, ਉੱਥੇ ਪੰਦਰਾਂ ਅਠਾਰਾਂ ਸਾਲ ਰਹਿ ਕੇ ਆਏ ਆ, ਕੱਚੇ ਸੀ ਕੱਚੇ। ਉਹਦੇ ਕਰਕੇ ਜਦੋਂ ਫਿਰ ਉਹ, ਕਿਉਂਕਿ ਆਪਣਾ ਜਿਹੜਾ passport ਇੱਥੋਂ ਜਿਹਦੇ ਉੱਪਰ ਗਏ ਹੁੰਦੇ ਆ ਉਹਦੀ ਤਾਂ ਡੇਟ ਲੰਘ ਜਾਂਦੀ ਆ। ਇਸ ਕਰਕੇ ਫਿਰ ਜਦੋਂ ਅਠਾਰਾਂ ਵੀਹਾਂ ਸਾਲਾਂ ਬਾਅਦ ਵਾਪਸ ਆਉਣਾ ਹੁੰਦਾ, ਫਿਰ ਸਰਕਾਰ ਇੱਕ ਨਾ ਆਉਣ ਲਈ ਇੱਕ passport ਦਿੰਦੀ ਹੁੰਦੀ ਆ, ਉਹ ਚਿੱਟੇ ਰੰਗ ਦਾ ਹੁੰਦਾ ਹੁੰਦਾ ਉਹ ਵੀ passport ਹੀ ਆ ਵਾਈਟ, ਉਹ ਉਹਨੂੰ whitepassport ਕਹਿ ਦਿੰਦੇ ਆ। ਤੇ ਉਹਨੂੰ ਕਰਨਾ ਕੀ ਹੁੰਦਾ ਆ ਵੀ ਜਦੋਂ ਆਪਾਂ ਇੰਡੀਆ ਆ ਗਏ ਤੇ ਛੇ ਮਹੀਨੇ ਦੇ ਅੰਦਰ ਅੰਦਰ ਆਪਾਂ ਨੂੰ ਜਮ੍ਹਾਂ ਕਰਾਉਣਾ ਪੈਂਦਾ ਹੁੰਦਾ ਉਹ passport. ਤੇ ਜਮ੍ਹਾਂ ਕਿਹੜਾ ਕਰਾਉਂਦਾ ਜਦੋਂ ਨਾ ਅਠਾਰਾਂ ਵੀਹ ਸਾਲੀ ਬੰਦਾ ਆਇਆ ਹੁੰਦਾ, ਮੈਂ ਤਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੁੰਦਾ। ਹੁਣ ਜਦੋਂ ਦੁਬਾਰਾ ਬਣਾਉਣ ਗਏ passport ਤੇ ਹੁਣ ਉਹ ਕਹਿੰਦੇ ਜੀ ਉਹ ਜਿਹੜਾ whitepassport ਉਹ ਤੁਸੀਂ ਜਮ੍ਹਾਂ ਨਹੀਂ ਕਰਾਇਆ। ਤੇ ਹੁਣ ਦੇਖਦੇ ਉਹਦਾ ਕੋਈ ਹੱਲ ਕਰਕੇ, ਹੱਲ ਤਾਂ ਕੋਈ ਨਾ ਕੋਈ ਹੋਣਾ, ਇਹ ਕਿਹੜਾ ਵੀ ਕੋਈ ਕ੍ਰਾਈਮ ਕੀਤਾ ਆ। ਤੇ ਹੁਣ ਉਹ passport ਜਮ੍ਹਾਂ ਕਰਾਉਣਾ ਪਊਗਾ, ਫੇਰ ਜਾ ਕੇ ਨਵਾਂ passport ਮਿਲੂਗਾ। ਕਿਉਂ ਪਹਿਲਾਂ ਤਾਂ ਵਿਚਾਰ ਸੀਗਾ ਵੀ ਮੈਂ passport ਬਣਾਉਣਾ ਹੀ ਨਹੀਂ ਹੈਗਾ, ਮੈਂ ਜਾਣਾ ਹੀ ਨਹੀਂ ਮੁੜ ਕੇ ਬਾਹਰ ਨੂੰ। ਪਰ ਕਈ ਵਾਰੀ ਮਜਬੂਰੀ ਹੁੰਦੀ, ਕਈ ਵਾਰੀ ਜਾਣਾ ਪੈ ਜਾਂਦਾ ਨਾ। ਹੁਣ ਕਈ ਵਾਰੀ ਜਾਣਾ ਪੈ ਜਾਂਦਾ, ਕੋਈ ਆਪਣੇ ਹੁਣ ਰਿਸ਼ਤੇਦਾਰ ਉੱਧਰ ਆ ਜਾਂ ਕੋਈ ਗੱਲਬਾਤ ਕਈ ਵਾਰੀ ਹੋ ਜਾਂਦੀ ਆ, ਜਾਂ ਕੋਈ ਵਿਆਹ ਆ ਗਿਆ, ਜਾਣਾ ਤਾਂ ਪੈ ਹੀ ਜਾਂਦਾ। ਉਹਦੇ ਕਰਕੇ ਹੁਣ ਬਣਾਉਣਾ ਪੈ ਗਿਆ।
ਆਹ ਹੁੰਦਾ whitepassport. ਇਹ ਸਿਰਫ ਐਮਰਜੈਂਸੀ ਸਰਟੀਫਿਕੇਟ ਇਹਨੂੰ ਕਹਿ ਦਿੰਦੇ, ਉਹਦਾ ਤਾਂ ਉੱਪਰ ਲਿਖਿਆ ਵੀ ਆ, ਇਹ ਇੰਡੀਅਨ ਗੌਰਮੈਂਟ ਦਿੰਦੀ ਹੁੰਦੀ ਆ। ਤੇ ਇਹ ਸਿਰਫ ਇੱਕ ਵਾਰੀ ਯੂਜ਼ ਕਰ ਸਕਦੇ, ਮਤਲਬ ਇੱਕ ਵਾਰੀ ਟਰੈਵਲ ਲਈ ਯੂਜ਼ ਕਰਦੇ ਐਮਰਜੈਂਸੀ ਲਈ ਬਸ। ਉਸ ਤੋਂ ਬਾਅਦ ਫਿਰ ਇਹਨੂੰ ਜਮ੍ਹਾਂ ਕਰਾਉਣਾ ਪੈਂਦਾ ਹੁੰਦਾ। ਕਰਾਉਂਦਾ ਕੋਈ ਵੀ ਨਹੀਂ ਆਪਣੇ ਹੁਣ ਜਿੰਨੇ ਬੰਦੇ ਆ ਉਹ ਕਿਸੇ ਨੇ ਵੀ ਨਹੀਂ ਜਮ੍ਹਾਂ ਕਰਾਇਆ। ਤੇ ਬਾਅਦ ਵਿੱਚ ਜਦੋਂ ਬਣਾਉਣ ਲੱਗਦੇ ਉਦੋਂ ਹੀ ਕਰਾਉਂਦੇ ਆ ਫੇਰ, ਹਨਾ। ਕਿੱਥੇ ਕੋਈ ਇੰਨਾ ਖਿਆਲ ਰੱਖਦਾ। ਬਾਹਰ ਜਾਣਾ ਕਿਹੜਾ ਸੌਖਾ, ਜਾਣਾ ਤਾਂ ਮੰਨਿਆ ਹੀ ਮੰਨਿਆ, ਬਾਹਰੋਂ ਆਉਣਾ ਵੀ ਔਖਾ ਆ। ਕਹਿੰਦੇ ਜਾਣਾ ਔਖਾ ਆ, ਆਹ ਤਾਂ ਆਉਣਾ ਵੀ ਔਖਾ ਹੋਇਆ ਆ, ਹਨਾ। ਆਉਣ ਵੇਲੇ ਕਿਹੜੇ ਥੋੜ੍ਹੇ ਸਿਆਪੇ ਆ। ਨਾਲੇ ਅੱਗਾ ਬੰਦਾ ਯਾਰ ਅਠਾਰਾਂ ਵੀਹਾਂ ਸਾਲਾਂ ਬਾਅਦ ਅੱਕੇ ਆਇਆ ਹੁੰਦਾ, ਬੰਦਾ ਕਹਿੰਦਾ ਹੁੰਦਾ ਅੱਗ ਲਾ, ਮੈਂ ਨਹੀਂ ਮੁੜ ਕੇ ਬਣਾਉਂਦਾ passport, ਨਾ ਮੈਂ ਜਾਣਾ ਕਿਤੇ ਨੂੰ, ਮੈਨੂੰ ਲੋੜ ਹੀ ਨਹੀਂ। ਲਓ ਵੀ ਆਪਣਾ ਬੰਦਾ ਲੈ ਕੇ ਆਇਆ ਕਾਰ, ਇਹਨੂੰ ਪਹਿਲਾਂ ਤਾਂ ਵਧਾਈਆਂ ਦੋ ਬੰਦੇ ਨੂੰ।
ਸਾਨੂੰ ਵੀ ਮਹਾਰਾਜ ਬਹੁਤ ਬਹੁਤ।
ਤੇ ਇਹ ਕਿਹੜੀ ਆ? ਨਿਸ਼ਾਨ Nishan ਟ੍ਰੈਨੋ।
ਟ੍ਰੈਨੋ।
ਸੋਹਣੀ ਆ ਗੱਡੀ ਤਾਂ ਹਨਾ ਦੇਖਣ ਨੂੰ, ਡਸਟਰ ਵਰਗੀ ਆ ਲਗਭਗ।
ਉਹੀ ਚੀਜ਼, ਸਾਰਾ ਸਮਾਨ ਉਹਦਾ ਹੀ ਹੈ ਭਾਜੀ।
ਹੈਗੀ ਫਾਈਵ ਸੀਟਰ ਹਨਾ, ਸਹੀ ਆ।
ਹਾਂਜੀ।
ਤੇ ਨੰਬਰ ਵੀ ਇਹਦਾ ਮੈਂ ਕਹਿੰਦਾ ਵੀ ਆਈ ਪੀ ਜਿਹਾ ਲੱਗਦਾ ਮੈਨੂੰ ਤਾਂ।
ਫੇਸ ਨੰਬਰ ਆ ਭਾਜੀ ਟ੍ਰਿਪਲ ਸੈਵਨ।
ਇੱਕ ਮਿੰਟ, ਕਿਹੜਾ ਨੰਬਰ ਆ? ਚੰਡੀਗੜ੍ਹ ਨੰਬਰ ਗੱਡੀ ਆ ਤਾਂ ਟ੍ਰਿਪਲ ਸੈਵਨ, ਤਾਂ ਹੀ ਚੰਡੀਗੜ੍ਹ ਗੱਡੀਆਂ ਹੀ ਇੰਨੀਆਂ ਸਾਫ਼ ਮਿਲਦੀਆਂ ਹੁੰਦੀਆਂ। ਜੇ ਆਪਾਂ ਕਹੀਏ ਲੁਧਿਆਣੇ ਲੁਧਿਆਣੇ ਉੱਥੇ ਛਿੱਲੀਆਂ ਮਿਲਦੀਆਂ,
ਟੋਟਲ ਓਰੀਜਨਲ ਆ, ਕੋਈ ਵੀ ਪੀਸ ਪੇਂਟ ਨਹੀਂ ਹੈਗਾ।
ਕਿਉਂਕਿ ਚੰਡੀਗੜ੍ਹ ਰੋਡ ਰੂਡ ਵਧੀਆ ਆ ਤੇ ਉੱਦਾਂ ਵੀ ਉੱਥੇ ਥੋੜ੍ਹੇ ਰੂਲ ਰੈਗੂਲੇਸ਼ਨ ਜਿਹੇ ਹੈਗੇ ਆ, ਲਾਈਟਾਂ ਲੂਟਾਂ 'ਤੇ ਲੋਕ ਰੁਕਦੇ ਆ, ਇਹ ਨਹੀਂ ਵੀ ਇੱਕ ਦੂਜੇ ਧੱਕਾ ਮੁੱਕੀ ਘੱਟ ਹੁੰਦੀ ਆ।
ਹੂੰ
ਤੇ ਗੱਡੀ ਸੁਥਰੀ ਆ ਐਨ ਪੂਰੀ, ਅਲਾਏ ਲੂਏ ਪਏ ਉਹ ਆ। ਤੇ ਕਿੰਨੇ ਦੀ ਪੈ ਗਈ ਆਪਾਂ ਨੂੰ ਵੀ ਇਹ?
ਇਹ ਭਾਜੀ ਤਿੰਨ ਸੱਠ ਦੀ।
ਤਿੰਨ ਸੱਠ ਦੀ ਹੈ।
ਹਾਂ, ਦੋ ਹਜ਼ਾਰ ਚੌਦਾਂ।
ਕਿਹੜਾ ਮਾਡਲ ਆ? ਚੌਦਾਂ ਮਾਡਲ ਆ, ਤਿੰਨ ਸੱਠ ਦੀ ਪਈ ਆ ਇਹ।
ਹੂੰ।
ਸਹੀ ਆ। ਤੇ ਗੱਡੀ ਘੈਂਟ ਆ, ਲੈ ਵਿੱਚੋਂ ਵੀ ਦਿਖਾ ਦਿੰਦੇ ਆ। ਆਹ ਪੈਣੇ ਵਾਲਾ ਤਾਂ ਵਾਈਪਰ ਜਿਹਾ ਪਿਛਲਾ ਟੁੱਟਾ
ਇਹ ਭਾਜੀ ਪਿੱਛੇ ਪਿਆ।
ਅੱਛਾ, ਵਿੱਚੇ ਪਿਆ। ਸਹੀ ਆ। ਲਓ ਵਿੱਚੋਂ ਵੀ ਦੇਖ ਲਓ। ਵੀ ਭਾਵੇਂ ਅਸੀਂ ਸਾਡੀ ਕਰੋੜ ਦੀ ਲੈ ਆਈਏ, ਵਿੱਚ ਲੀਰ ਜ਼ਰੂਰ ਰੱਖਣੀ ਹੁੰਦੀ ਉਹ।
ਹੈ। ਉਹ ਨਹੀਂ ਮਹਾਰਾਜ, ਸਵੇਰੇ ਇੰਜਣ ਆਇਲ ਚੈੱਕ ਕਰਦਾ ਸੀ ਤਾਂ ਵਿੱਚ ਰੱਖਤਾ ਇੰਜਣ।
ਹੈਂ।
ਹਾਲੇ ਤਾਂ ਮੈਂ ਗਿਆ ਵੀ ਨਹੀਂ ਕਿਤੇ, ਕੁਝ ਵੀ ਨਹੀਂ ਲਿਆਂਦਾ।
ਨਹੀਂ ਮੈਂ ਕਹਿੰਦਾ ਭਾਵੇਂ ਮੈਂ ਤੇਰੀ ਗੱਲ ਨਹੀਂ ਕਰਦਾ, ਮੈਂ ਆਪਣੀ ਵੀ ਕਰਦਾ, ਭਾਵੇਂ ਡੇਢ ਕਰੋੜ ਦੀ ਗੱਡੀ ਲੈ ਆਈਏ, ਅਸੀਂ ਇਹ ਨਹੀਂ ਹੈਗਾ ਵੀ ਸੌ ਦਾ ਜਾਂ ਪੰਜਾਹਾਂ ਦਾ ਉੱਥੋਂ ਵਧੀਆ ਜਿਹਾ ਕੱਪੜਾ ਜਿਹਾ ਲੈ ਕੇ ਵੀ ਰੱਖ ਲਈਏ ਜਾਂ ਸਾਫ਼ ਕਰਨ ਨੂੰ, ਹਨਾ।
ਹਾਂ, ਨਹੀਂ ਨਹੀਂ ਨਹੀਂ, ਕੱਪੜੇ ਮਾਮਾ ਮੇਰੇ ਕੋਲ। ਹਾਂ ਹਾਂ ਆ, ਉਹ ਤਾਂ ਹੈ, ਸਹੀ ਸਹੀ ਗੱਲ।
ਫਿਰ ਰੱਖਣਾ ਵੀ ਸੀਟ ਦੇ ਗੱਭੇ ਹੁੰਦਾ।
ਹਾਂਜੀ ਹਾਂਜੀ
ਇਹ ਆਦਤ ਆਪਣੀ ਨਹੀਂ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਸਹੀ ਆ, ਗੱਡੀ ਸੁਥਰੀ ਆ ਬਈ।
ਉਹ ਸਟੀਰੀਓ ਕੱਢਿਆ ਆ, ਇਹ ਚੈੱਕ ਕਰਾਉਣਾ ਦਿੱਤਾ, ਜੇ ਨਹੀਂ ਹੋਇਆ ਕਹਿੰਦੇ ਫਿਰ ਨਵਾਂ ਐਲ ਸੀ ਡੀ ਲਵਾ ਕੇ ਦੇਵਾਂਗੇ।
ਆਹ ਸਟੀਰੀਓ ਕਿੱਥੇ ਆ? ਅੱਛਾ, ਉਨੀ ਉਨੀ ਜਿੱਥੋਂ ਲਿਆਂਦੀ ਆ।
ਨਹੀਂ, ਚੈੱਕ ਕਰਾਉਣਾ ਆਪਾਂ ਹੀ ਦਿੱਤਾ ਹੈ, ਜੇ ਠੀਕ ਹੁੰਦਾ ਠੀਕ ਹੈ, ਨਹੀਂ ਤਾਂ ਸਕਰੀਨ ਲਵਾ ਕੇ ਦੇਵਾਂਗੇ।
ਅੱਛਾ, ਉਹ ਕਹਿੰਦੇ ਨੇ ਤਾਂ ਅਸੀਂ ਲਵਾ ਕੇ ਦਵਾਂ,
ਨਹੀਂ ਸਕਰੀਨ ਦੇ ਪੈ- ਠੀਕ ਹੁੰਦੇ ਤੇ ਪੈਸੇ ਦੇਵਾਂਗੇ, ਨਹੀਂ ਤਾਂ ਸਕਰੀਨ ਦੇਵਾਂਗੇ ਲੈ ਕੇ।
ਜੇ ਨਹੀਂ ਠੀਕ ਹੋਇਆ ਤਾਂ ਸਕਰੀਨ ਦੇ ਪੈਸੇ ਦਊ।
ਹਾਂ ਹਾਂ
ਸਹੀ ਆ, ਯਾਨੀ ਕਿ ਉਹ ਨਹੀਂ ਦੇਣੇ ਆ।
ਹਾਂਜੀ ਹਾਂਜੀ।
ਆਹ ਕੀ ਆ ਇੱਥੇ?
ਇਹ ਐਨਕਾਂ ਰੱਖਣ ਨੂੰ ਭਾਜੀ।
ਅੱਛਾ, ਐਨਕਾਂ ਰੱਖਣ ਲਈ ਹੈ। ਸਹੀ ਆ। ਇਹ ਗਾੜ ਗੱਡੀ ਵਧੀਆ ਹੈ, ਖੁੱਲੀ ਡੁੱਲੀ ਆ। ਤੈਨੂੰ ਚਾਹੀਦੀ ਵੀ ਖੁੱਲੀ ਡੁੱਲੀ ਸੀ।
ਹਾਂਜੀ ਹਾਂਜੀ
ਲੈ ਵੀ ਹੁਣ ਗੱਲ ਆਪਾਂ ਕਰਦੇ ਆ ਪਾਰਟੀ ਪੂਲਟੀ ਬਾਰੇ।
ਹਾਂਜੀ।
ਕੀ ਵਿਚਾਰ ਆ ਵੀ ਕਿੱਦਾਂ ਕਿੱਥੇ ਜਾਣਾ, ਕਿੱਥੇ ਬੈਠਣਾ ਉੱਠਣਾ
ਜਿੱਥੇ ਲੈ ਜਾਣਾ ਉੱਥੇ ਲੈ ਚੱਲ, ਜਿੱਥੇ ਕਹੂੰਗਾ ਉੱਥੇ ਲੈ ਜਾਣਾ,
ਹੈ? ਹਾਂ
ਜਾਣ ਵਾਲਾ ਬਣ।
ਸਹੀ ਆ। ਐਂਟੀਨਾ ਜਿਹਾ ਇੱਦਾਂ ਖੁੱਲ੍ਹਾ ਰਹਿੰਦਾ ਇਹਦਾ ਕਿ ਕੱਟ ਨਹੀਂ, ਇਕੱਠਾ ਨਹੀਂ ਹੁੰਦਾ, ਬੰਦ ਨਹੀਂ ਹੁੰਦਾ?
ਹੂੰ ਇਹ ਚੇਂਜ ਹੋ ਜਾਂਦਾ ਭਾਜੀ, ਇਹ ਛੋਟਾ ਦੂਆ ਲਵਾ ਲਓ ਨਾ, ਲਾ ਕੇ ਲਵਾ ਦੇਣਾ ਦੂਜੇ ਦੂਜੇ।
ਛੋਟਾ ਲਵਾ ਦੇ ਨਾ ਕਿੱਡਾ। ਇੱਕ ਸੱਚ ਆਈ ਟਵੰਟੀ ਵੀ।
ਆਈ ਟਵੰਟੀ ਲਿਆਂਦੀ
ਹਾਂ, ਉਹ ਉਹ ਆ ਗਈ
ਉਹ ਆਂਦੀ ਆ ਗਈ ਕੱਲ, ਤਿਆਰ ਕਰਾ ਕੇ ਲੈ ਕੇ ਆਏ ਜਲੰਧਰੋਂ।
ਜਲੰਧਰੋਂ ਤੋਂ ਆ ਕੇ।
ਹਾਂ,
ਅੱਛਾ, ਉਹਨੇ ਕਦ ਆਉਣਾ ਇੱਥੇ ਨੂੰ?
ਉਹਦਾ ਹੁਣ ਪਤਾ ਨਹੀਂ ਕਿਤੇ ਮੱਥਾ ਟੇਕਣ ਗਿਆ।
ਸਹੀ ਆ। ਉਹ ਕਿੰਨੇ ਦੀ ਲਿਆਂਦੀ ਆ?
ਉਹ ਚਾਰ ਚਾਲੀ ਪਝੱਤਰ ਹਜ਼ਾਰ ਅੱਜ ਲਾਤਾ, ਪਝੱਤਰ ਹਜ਼ਾਰ ਅੱਜ ਉੱਪਰ ਲਾ, ਪਝੱਤਰ ਹਜ਼ਾਰ ਉੱਪਰ ਲਾ।
ਉਹ ਚਾਰ ਚਾਲੀ ਦੀ। ਉਹ ਮਾਡਲ ਹੈ ਚਾਰ ਚਾਲੀ ਦੀ ਲਿਆਂਦੀ ਉਹ, ਪਝੱਤਰ ਤਰ੍ਹਾਂ ਦਾ।
ਬਤਾਲੀ ਹਜ਼ਾਰ ਦੇ ਟਾਇਰ ਪਏ ਆ ਤੇ ਵਿੱਚੇ ਮੈਕ ਪਏ ਆ, ਤੇ ਬਾਕੀ ਸਟੀਰੀਓ ਲੱਗਾ ਆ, ਹੋਰ ਕੰਮ ਕੈਮਰਾ ਲਾਇਆ ਆ ਅੰਦਰੋਂ, ਦੂਆ ਨਹੀਂ ਕਰ ਦਿੰਦੇ ਰੈਪਿੰਗ, ਹਾਂ ਰੈਪਿੰਗ ਕਰ ਦਿੰਦੇ ਅੰਦਰ, ਉਹ ਕਰਾਇਆ ਆ।
ਹਾਂ ਹਾਂ। ਕੈਮਰਾ ਕਿਹੜਾ? ਡੈਸ਼ ਕੈਮਰਾ? ਹਾਂ।
ਅੰਟੀਨਾ ਵੱਡਾ ਸੀ, ਅੰਟੀਨਾ ਛੋਟਾ ਕਰਵਾਇਆ ਆ, ਤੇ ਹੋਰ ਮਾੜੇ ਮੋਟੇ ਕੰਮ ਕਰਾਏ ਆ ਜਲੰਧਰੋਂ ਕਰਾਏ।
ਅੱਛਾ, ਸਹੀ ਆ। ਤੇ ਉਹ ਕਿਹੜਾ ਮਾਡਲ ਆ?
ਉਹ ਦੋ ਹਜ਼ਾਰ ਸੋਲਾਂ ਮਾਡਲ।
ਉਹ ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂ,
ਉਹ ਚਾਰ ਚਾਲੀ ਦੀ ਪਈ ਆ ਆਈ ਟਵੰਟੀ ਹੈ ਨਾ।
ਆਈ ਟਵੰਟੀ ਚੰਡੀਗੜ੍ਹ।
ਉਹ ਵੀ ਚੰਡੀਗੜ੍ਹ ਨੰਬਰ ਹੀ ਆ। ਸਹੀ ਆ, ਠੀਕ ਆ। ਦੱਸੋ ਵੀ ਸਾਰਿਆਂ ਨੂੰ ਕਿੱਦਾਂ ਦੀ ਲੱਗੀ ਤੇ ਨਾਲੇ ਬੰਦੇ ਨੂੰ ਵਧਾਈਆਂ ਜ਼ਰੂਰ ਦਿਓ ਕਮੈਂਟਾਂ 'ਚ। ਠੀਕ ਆ। ਲਓ ਚੈੱਕ ਕਰੋ ਆਪਣੀਆਂ ਦੋਨੇ ਗੱਡੀਆਂ, ਥਾਰ ਵੀ ਤਾਂ ਬੰਦੇ ਦੀ ਨਿਸ਼ਾਨ ਟ੍ਰੇਨੋ ਵੀ।
ਕੱਲ੍ਹ ਨੂੰ ਮਿਲਦੇ।
ਪਤਾ ਨਹੀਂ ਕਿਹੜੀਆਂ ਸਲਾਹ ਹੁਣੇ ਅੱਕੇ ਹੈ।
ਪਾਣੀ ਦਾ ਹੀ ਸੀ ਉਹ ਚੱਕਰ, ਪਾਣੀ ਦਾ ਹੀ ਚੱਕਰ ਸੀ ਉਹ।
ਹੁਣੇ ਕਹਿੰਦਾ ਮੈਂ ਘਰ ਨੂੰ ਚੱਲਾਂ।
ਤੇ ਫਿਰ ਪਹਿਲੇ ਬੋਤਲ ਤਾਂ ਲੈ ਕੇ ਹੀ ਜਾਣੀ ਭਾਜੀ ਘਰ ਨੂੰ, ਘਰ ਬਹਿ ਕੇ ਪੀਵਾਂਗੇ ਆਰਾਮ ਨਾਲ। ਤੂੰ ਹੁਣ ਖਾਂਦਾ ਪੀਂਦਾ ਨਹੀਂ, ਤੂੰ ਤੈਨੂੰ ਤਾਂ ਕਹਿੰਦਾ ਚੱਲ ਚਲੀ ਹੁਣ, ਚੱਲ ਸ਼ਹਿਰ ਨੂੰ ਚੱਲਦੇ ਆਂ।
ਹਾਂ, ਮੈਂ ਫਿਰ ਲਾਉਂਦਾ ਨਹੀਂ ਨਾ ਗਲਾਸੀ, ਰੌਲਾ ਪਏ ਨਾ।
ਤੇ ਕੋਈ ਹੋਰ ਖਾ ਪੀ ਤਾਂ ਲੈਣਾ ਹੈ।
ਫੇਰ ਕਿਸੇ ਦਿਨ ਬੈਠਾਂਗੇ।
ਚੱਲ ਠੀਕ, ਓਕੇ ਭਾਜੀ।
ਠੀਕ ਹੈ। ਮੀਂਹ ਮਾੜਾ ਮਾੜਾ ਜਿਹਾ ਪਿਆ, ਚਾਦਰ ਭੇਂ ਜਿਹਾ ਹੋ ਗਿਆ। ਚਲੋ ਇੰਨਾ ਹੀ ਬਹੁਤ ਹੈ, ਮੌਸਮ ਜਿਹਾ ਠੰਡਾ ਹੋਇਆ ਆ। ਆ ਚੱਕੋ ਆਪਣੇ ਹੋ ਗਿਆ ਸੱਪਾਂ ਵਾਲੇ ਮੋੜ ਸ਼ੁਰੂ। ਲਓ ਕਰੋ ਗਿਣਤੀ। ਅੱਜ ਮੈਂ ਨਹੀਂ ਗਿਣਤੀ ਕਰਨੀ, ਤੁਸੀਂ ਗਿਣ ਕੇ ਦੱਸਿਓ ਕਿੰਨੇ ਮੋੜ ਆ ਇਹ, ਥੱਲੇ ਕਮੈਂਟ ਕਰ ਦਿਓ।
ਗਿਣੀ ਜਾਓ, ਹੱਲੇ ਹੱਲੇ ਮੁੱਕ ਨਹੀਂ ਗਏ। ਇਹ ਸਾਡੇ ਪਿੰਡ ਦੀ ਨਿਸ਼ਾਨੀ ਹੈ, ਜਦੋਂ ਇੰਨੇ ਮੋੜ ਇਕੱਠੇ ਆ ਜਾਣ ਸਮਝ ਲਓ ਮੰਗੂ ਵਾਲਾ ਆ ਗਿਆ। ਲਓ, ਤੇ ਜਦੋਂ ਸਮਝ ਲਿਆ ਵੀ ਮੰਗੂ ਵਾਲਾ ਆ ਗਿਆ ਤਾਂ ਮੋੜ ਖਤਮ ਹੁੰਦੇ ਆ ਸਾਰੇ, ਮੂਹਰੇ ਆਪਣਾ ਘਰ ਆ ਗਿਆ। ਲਓ ਜੀ, ਹੁਣ ਮੁੰਡੇ ਆ ਗਏ ਕੈਮਰਿਆਂ ਵਾਲੇ। ਦੋ ਕੁ ਕੈਮਰੇ ਜਿੱਦਾਂ ਨਹੀਂ ਸੀ ਚੱਲਦੇ ਸਹੀ। ਇੱਕ ਤਾਂ ਕੈਮਰਾ ਪਿੱਛੇ ਜਿੱਦਾਂ ਉਹ ਡੱਬੀਆਂ ਜਿਹੀਆਂ ਨਹੀਂ ਥੱਲੇ ਗਲ ਜਾਂਦੀਆਂ ਹੁੰਦੀਆਂ ਦੋ ਤਿੰਨ ਕੁ ਸਾਲ ਬਾਅਦ, ਉਹ ਗਲ ਗਏ ਸੀਗੇ ਅਤੇ ਧੁੱਪ ਨਾਲ ਖਰਾਬ ਜਿਹੀਆਂ ਹੋ ਜਾਂਦੀਆਂ। ਅਤੇ ਇੱਕ ਆਹ ਜਿਹੜਾ ਮੂਹਰਲਾ ਕੈਮਰਾ ਇਹ ਸਾਫ਼ ਨਹੀਂ ਸੀ ਚੱਲਦਾ, ਧੁੰਦਲਾ ਜਿਹਾ ਆਉਂਦਾ ਸੀ, ਕਿਉਂਕਿ ਇਸ ਕੈਮਰੇ ਦੀ ਸਭ ਤੋਂ ਵੱਧ ਲੋੜ ਰਹਿੰਦੀ ਹੈ। ਇਹਨੂੰ ਤਾਂ ਤਕਰੀਬਨ ਦੋ ਤਿੰਨ ਵਾਰ ਤਾਂ ਪੁਲਿਸ ਵਾਲੇ ਵੀ ਚੈੱਕ ਕਰਕੇ ਗਏ ਆ, ਕਿਉਂਕਿ ਸਾਡਾ ਘਰ ਜਿਹੜਾ ਆ ਨਾ ਇਹ ਪਿੰਡ ਦੀ ਐਂਟਰੀ 'ਤੇ ਆ। ਜਦੋਂ ਪਿੰਡ 'ਚ ਇੱਧਰੋਂ ਐਂਟਰ ਹੁੰਦੇ ਆ, ਜਦੋਂ ਕੋਈ ਇੱਧਰੋਂ ਇੱਧਰਲੇ ਪਿੰਡਾਂ 'ਚੋਂ ਵਾਰਦਾਤ ਕਰਕੇ ਕੋਈ ਭੱਜਦਾ ਜਾਂ ਨੱਠਦਾ, ਫਿਰ ਉਹ ਪੁਲਿਸ ਵਾਲੇ ਪਿੰਡਾਂ ਦੀਆਂ ਐਂਟਰੀਆਂ ਚੈੱਕ ਕਰਦੇ ਹੁੰਦੇ ਆ ਵੀ ਉਹ ਵਾਰਦਾਤ ਕਰਕੇ ਕਿੱਧਰ ਨੂੰ ਭੱਜੇ ਆ। ਅਤੇ ਇਸ ਕਰਕੇ ਫਿਰ ਇਹ ਕੈਮਰੇ ਥੋੜ੍ਹੇ ਜਿਹੇ ਇਹਨਾਂ ਦੀ ਵੱਧ ਲੋੜ ਰਹਿੰਦੀ ਹੈ। ਸਾਨੂੰ ਤਾਂ ਰਹਿੰਦੀ ਰਹਿੰਦੀ, ਪੁਲਿਸ ਵਾਲਿਆਂ ਨੂੰ ਵੀ ਰਹਿੰਦੀ, ਤਾਂ ਫਿਰ ਇਸ ਥੋੜ੍ਹਾ ਧੁੰਦਲਾ ਜਿਹਾ ਚੱਲਦਾ ਸੀਗਾ। ਅਤੇ ਇਹ ਲਵਾਇਓ ਵੀ ਮੈਂ ਆਈ ਪੀ ਕੈਮਰੇ ਆ, ਇਹਨਾਂ 'ਚ ਇੱਦਾਂ ਆ ਵੀ ਐਨ ਮਤਲਬ ਜੇ ਕੋਈ ਗੱਡੀ ਗੁੱਡੀ ਵੀ ਲੰਘਦੀ, ਉਹਦੀ ਨੰਬਰ ਪਲੇਟ ਵੀ ਪੂਰੀ ਮਤਲਬ ਦਿਸ ਜਾਂਦੀ ਆ, ਨੰਬਰ ਨੰਬਰ ਵੀ ਐਨ ਸਾਫ਼ ਦਿਸ ਜਾਂਦਾ। ਨਹੀਂ ਤਾਂ ਆਮ ਕੈਮਰਿਆਂ ਦੇ ਵਿੱਚ ਜਦੋਂ ਜਾਂਦੀ ਹੁੰਦੀ ਚੀਜ਼ ਤਾਂ ਉਹਦਾ ਨੰਬਰ ਨਹੀਂ ਕਲੀਅਰ ਦਿਸਦਾ ਹੁੰਦਾ। ਅਤੇ ਸਾਰਿਆਂ ਨੂੰ ਵੈਸੇ ਜਿਹੜੇ ਮੇਨ ਕੈਮਰੇ ਉਹ ਤਾਂ ਜ਼ਰੂਰ ਘੱਟੋ ਘੱਟ, ਵੈਸੇ ਤਾਂ ਸਾਰੇ ਆਈ ਪੀ ਕੈਮਰੇ ਲ ਲਵਾਓ, ਪਰ ਬਾਕੀ ਜੇ ਨਹੀਂ ਤਾਂ ਮੇਨ ਜਿਹੜੇ ਕੈਮਰੇ ਹੁੰਦੇ ਆ ਰੋਡ ਦੇ ਉੱਤੇ, ਉਹ ਜ਼ਰੂਰ ਆਈ ਪੀ ਕੈਮਰੇ ਲਵਾਇਓ। ਉਹਦੇ ਨਾਲ ਕੀ ਆ ਵੀ ਗੱਡੀ ਦਾ ਤਾਂ ਹੀ ਫਾਇਦਾ ਜੇ ਆਪਾਂ ਨੂੰ ਨੰਬਰ ਨੋਟ ਹੋਊਗਾ। ਹਾਂ, ਇੰਨਾ ਜ਼ਰੂਰ ਪਤਾ ਲੱਗ ਜਾਂਦਾ ਵੀ ਵੀ ਗੱਡੀ ਕਿੱਧਰ ਨੂੰ ਗਈ ਆ। ਉਹ ਤੋਂ ਬਾਅਦ ਫਿਰ ਉਹ ਅਗਾਂਹ ਦੇ ਕੈਮਰੇ ਚੈੱਕ ਕਰ ਲੈਂਦੇ ਆ, ਫੜ ਲੈਂਦੇ ਆ ਇੱਦਾਂ ਬੰਦੇ ਨੂੰ ਜਦੋਂ ਪੁਲਿਸ ਵਾਲੇ ਫੜਨ 'ਤੇ ਆਉਂਦੇ ਆ। ਮੈਂ ਇੱਕ ਵਾਰੀ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇੱਦਾਂ ਕਾਹਤੇ ਹੁੰਦੀ ਹੈ, ਕਈ ਕੇਸ ਤੁਸੀਂ ਫੜ ਲੈਂਦੇ ਆ, ਕਈ ਕੇਸ ਬੰਦਾ ਨਹੀਂ ਲੱਭਦਾ। ਉਹ ਕਹਿੰਦੇ ਵੀ ਜਦੋਂ ਕੋਈ ਇੱਦਾਂ ਦੀ ਵਾਰਦਾਤ ਹੋਈ ਹੁੰਦੀ ਹੈ, ਕੋਈ ਵੱਡੀ ਵਾਰਦਾਤ, ਫਿਰ ਤਾਂ ਨਹੀਂ ਅਸੀਂ ਬੰਦਾ ਛੱਡਦੇ, ਫਿਰ ਤਾਂ ਭਾਵੇਂ ਜਿੱਥੇ ਮਰਜ਼ੀ ਲੁਕ ਜਾਏ, ਫਿਰ ਤਾਂ ਅਸੀਂ ਲੱਭਣ 'ਤੇ ਆ ਗਏ ਤਾਂ ਲੱਭ ਹੀ ਲੈਂਦੇ ਹਾਂ। ਗੱਲ ਵੀ ਸੱਚੀ ਆ। ਕਹਿੰਦਾ ਜਦੋਂ ਛੋਟੀਆਂ ਮੋਟੀਆਂ ਵਾਰਦਾਤਾਂ ਹੁੰਦੀਆਂ, ਕਹਿੰਦਾ ਹੁਣ ਪੁਲਿਸ ਇੰਨਾ ਵੀ ਨਹੀਂ ਹੈਗਾ ਵੀ ਸਾਡੇ ਕੋਲ ਬੰਦੇ ਵਾਧੂ, ਵੀ ਜੇ ਛੋਟ ਛੋਟੀਆਂ ਵਾਰਦਾਤਾਂ ਅਸੀਂ ਟਰੇਸ ਕਰਨ ਲੱਗ ਪਏ, ਫਿਰ ਸਾਰਾ ਨਹੀਂ ਅਸੀਂ ਕਰ ਸਕਦੇ, ਹੈ ਨਾ। ਇਸ ਕਰਕੇ ਜਿਹੜੀਆਂ ਮੇ ਵੱਡੀਆਂ ਵਾਰਦਾਤਾਂ ਹੁੰਦੀਆਂ, ਉਹ ਫਿਰ ਅਸੀਂ ਬੰਦਾ ਨਹੀਂ ਛੱਡਦੇ ਅਤੇ ਉਹ ਛੱਡਦੇ ਵੀ ਨਹੀਂ, ਇਹ ਸੱਚਾਈ ਆ। ਜਦੋਂ ਕਹਿੰਦੇ ਪੁਲਿਸ ਲੱਭਣ 'ਤੇ ਆ ਜਾਏ, ਫਿਰ ਤਾਂ ਇਹ ਸੜਕ 'ਚ ਪਈ ਸੂਈ ਵੀ ਲੱਭ ਲੈਂਦੀ ਆ। ਇਸ ਕਰਕੇ ਕੈਮਰੇ ਜ਼ਰੂਰ ਸਾਰੇ ਜਣੇ ਆਪਣੇ ਆਪਣੇ ਘਰਾਂ 'ਚ ਲਵਾਓ। ਬੇਸ਼ੱਕ ਕਈ ਕਹਿੰਦੇ ਜੀ ਕੈਮਰਿਆਂ ਨੇ ਕਿਹੜੇ ਚੋਰ ਫੜਨੇ ਆ। ਚੋਰ ਬੇਸ਼ੱਕ ਨਹੀਂ ਕੈਮਰੇ ਫੜਦੇ, ਪਰ ਚੋਰਾਂ ਦਾ ਰਾਹ ਜ਼ਰੂਰ ਦੱਸ ਦਿੰਦੇ ਆ। ਚਲੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।